ਤੂੰ ਸੇਵਾ ਦਿੱਤੀ ਹੈ, ਬੋਲ ਨਾ ਫਿਰ। ਦਾਨ ਕਰਨ ਦਾ ਤਰੀਕਾ ਹੀ ਇਹ ਹੈ ਕਿ ਦਾਨ ਦੇ ਕੇ ਛੁਪਾ ਦਈਦਾ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਜੇ ਕੀਤਾ ਗਰਬ ਕਿ ਮੈਂ ਇੰਨੇ ਪੈਸੇ ਦਿੱਤੇ, ਦੇਸੀ ਘਿਓ ਦਾ ਟੀਨ ਸਾਡੇ ਵੱਲੋਂ, ਲੰਗਰ ਸਾਡੇ। ਅੱਛਾ, ਸਾਂਝਾ ਲੰਗਰ ਪਤਾ ਕਿਉਂ ਲਾਇਆ ਜਾਂਦਾ? ਕਿਸੇ ਇੱਕ ਬੰਦੇ ਨੂੰ ਮਾਣ ਨਾ ਆਵੇ ਕਿ ਮੇਰੇ ਵੱਲੋਂ, ਇਸ ਲਈ ਸਭ ਦੇ ਪੈਸੇ ਪਵਾਏ ਜਾਂਦੇ ਨੇ, ਭਾਵੇਂ ਦਸ ਰੁਪਏ ਭਾਵੇਂ ਪੰਜ ਰੁਪਏ ਪਾਓ, ਸਭ ਦਾ ਲੰਗਰ ਆਟਾ ਪਵਾਇਆ ਜਾਂਦਾ। ਕਿਉਂ ਭਾਈ? ਇੱਕ ਜਣੇ ਨੂੰ ਮਾਣ ਨਾ ਆ ਜਾਵੇ ਲੰਗਰ ਮੇਰੇ ਵੱਲੋਂ। ਜੇ ਮਾਣ ਆ ਗਿਆ ਲੰਗਰ ਦਾ ਲੱਗ ਜਾਣਾ, ਪਰ ਤੁਹਾਡਾ ਬੀਜਿਆ ਨਹੀਂ ਜਾਣਾ, ਤੁਹਾਡਾ ਜ਼ੀਰੋ ਹੋ ਜਾਣਾ ਸਭ ਕੁਝ। ਕਿਉਂ? ਇੱਕ ਰੱਬ ਦਾ ਨਾਮ ਭੁੱਲ ਗਿਆ, ਸਭ ਕੁਝ ਜ਼ੀਰੋ ਹੋ ਜਾਏਗਾ। ਦੇਖੋ, ਤਿੰਨ ਜ਼ੀਰੋਆਂ ਲਿਖ ਦਿਓ ਹਜ਼ਾਰ ਬਣ ਜਾਂਦਾ, ਚਾਰ ਦਸ, ਪੰਜ ਜ਼ੀਰੋਆਂ ਨਾਲ ਏਕਾ ਲਾ ਦਿਓ ਇੱਕ ਲੱਖ। ਏਦਾਂ ਹੀ ਹੈ ਨਾ, ਏਕਾ ਮਿਟਾ ਦਿਓ, ਜ਼ੀਰੋ ਦਾ ਕੋਈ ਮੁੱਲ ਨਹੀਂ। ਇੱਕ ਰੱਬ ਨੂੰ ਭੁੱਲ ਗਿਆ ਤੂੰ ਕਿ ਉਹਨੇ ਤੈਨੂੰ ਦਿੱਤਾ ਤਾਂ ਤੂੰ ਦਾਨ ਦਿੱਤਾ, ਰੱਬ ਦਾ ਦਿੱਤਾ ਭੁੱਲ ਗਿਆ, ਹੁਣ ਤੇਰਾ ਤੀਰਥ ਵਰਤ ਦਾਨ ਪੁੰਨ ਸਭ ਵਿਅਰਥ। ਉਦਾਹਰਨ ਦੇ ਕੇ ਕਿਹਾ, ਜਿਵੇਂ ਹਾਥੀ ਨਦੀ 'ਚ ਨਹਾ ਕੇ ਉੱਪਰ ਫਿਰ ਗੰਦਗੀ ਪਾ ਲੈ ਨਾ, ਏਦਾਂ ਦਾਨ ਦਿੱਤਾ ਤੇਰਾ ਵਿਅਰਥ। ਇਹਨੂੰ ਮਹਾਰਾਜ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜਿਵੇਂ ਹਾਥੀ ਦਾ ਇਸ਼ਨਾਨ ਵਿਅਰਥ, ਏਦਾਂ ਤੇਰਾ ਦਾਨ ਦਿੱਤਾ ਵਿਅਰਥ। ਕਿਉਂ? ਤੂੰ ਦੇ ਕੇ ਚਿਤਾਰ ਦਿੱਤਾ ਕਿ ਮੈਂ। ਦੇਖੋ ਆਪੋ ਆਪਣੀ ਹਾਲਤ ਹੈ। ਜਦੋਂ ਆਪਾਂ ਮੰਗਣ ਆਉਂਦੇ ਆ, ਅਰਦਾਸ ਹੌਲੀ ਦੇਣੀ ਕਰਾਈ ਦੀ ਹੈ, ਮਹਾਰਾਜ ਆ ਚਾਹੀਦਾ। ਜਦੋਂ ਫਿਰ ਮਿਲੇ ਤੋਂ ਬਾਅਦ ਸ਼ੁਕਰਾਨਾ ਕਰਨ ਆਉਂਦੇ ਆ, ਫਿਰ ਕਿੱਦਾਂ ਨਾਮ ਬੁਲਾਈਦਾ। ਜਦੋਂ ਪੁੱਤ ਨੂੰ ਬਾਹਰ ਘੱਲਣਾ ਸੀ, ਰੋ ਰੋ ਕੇ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰ ਦਿਓ, ਬਣਾ ਦਿਓ ਕਰ। ਅੱਛਾ, ਜਦੋਂ ਬਾਹਰ ਪਹੁੰਚ ਗਿਆ, ਫਿਰ ਪੰਜ ਸੌ ਬੰਦੇ ਨਾਂ ਲਓ ਜੀ, ਯੂ ਐਸ ਏ ਵਾਲੇ, ਕੈਨੇਡਾ ਵਾਲੇ, ਯੂਕੇ ਵਾਲੇ। ਫਿਰ ਉਦੋਂ ਭਾਈ ਮਾਣ ਨਾ ਕਰ, ਉਦੋਂ ਵੀ ਉਹਦਾ ਸ਼ੁਕਰਾਨਾ ਕਰਕੇ ਕਹਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਮੀਰਾਂ ਬਾਈ ਨੂੰ, ਧੀਏ ਇੱਥੇ ਕੋਈ ਵੀ ਚੀਜ਼ ਸਥਿਰ ਨਹੀਂ ਹੈ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਵਸੇਰਾ। ਮਨ ਟਿਕ ਗਿਆ, ਸ਼ਬਦ ਦੇਤਾ ਜਪਣ ਨੂੰ, ਸਤਨਾਮ ਜਪ, ਮਨ ਟਿਕ ਗਿਆ। ਰੌਲਾ ਪੈ ਗਿਆ, ਮੀਰਾਂ ਬਾਈ ਨੇ ਰਵਿਦਾਸ ਨੂੰ ਗੁਰੂ ਬਣਾ ਲਿਆ, ਰਵਿਦਾਸ ਨੂੰ ਗੁਰੂ ਬਣਾ ਲਿਆ। ਇੰਨੀ ਵਡਿਆਈ ਵੱਧ ਗਈ। ਮਹਾਰਾਣੀ ਸੰਗੇ ਤੇ ਰਾਣੀ ਝਾਲਾਂ ਬਾਈ ਨੇ ਆਪਣੇ ਮਹਿਲਾਂ ਵਿੱਚ ਬ੍ਰਹਮ ਭੋਜ ਕੀਤਾ ਰਵਿਦਾਸ ਨੂੰ ਸੱਦ ਕੇ। ਇਹ ਵਡਿਆਈ ਵੱਧਦਿਆਂ ਵੱਧਦਿਆਂ ਚਿਤੌੜਗੜ੍ਹ ਰਿਆਸਤ ਤੱਕ ਚਲੀ ਗਈ।
ਇੱਕ ਰਾਜੇ ਨੇ ਜਿਹੜਾ ਰੱਬ ਦੀ ਭਾਲ ਵਿੱਚ ਤੁਰਿਆ ਹੋਇਆ ਸੀ, ਉਹਨੂੰ ਪਤਾ ਲੱਗਾ ਕੋਈ ਸ਼ੀਰ ਗੋਵਰਧਨਪੁਰ ਕੰਚੀ ਵਿੱਚ ਜੋੜੇ ਗੰਢਣ ਵਾਲਾ ਰਹਿੰਦਾ, ਜਿਹੜਾ ਕਹਿੰਦੇ ਰੱਬ ਹੋ ਗਿਆ, ਜਿਹਨੂੰ ਰਾਜੇ ਦੀ ਲੜਕੀ ਨੇ ਵੀ ਗੁਰੂ ਬਣਾ ਲਿਆ, ਰਾਜੇ ਤੇ ਰਾਣੀ ਨੇ ਵੀ ਗੁਰੂ ਧਾਰ ਲਿਆ, ਜਿਹਦੇ ਬਾਰੇ ਰੌਲਾ ਪਿਆ ਕਿ ਇੱਕ ਸੌ ਅਠਾਰਾਂ ਪੰਡਤਾਂ ਦੇ ਨਾਲ ਬਹਿ ਕੇ ਭੋਜਨ ਛਕਦਾ, ਇੰਨੀ ਵਡਿਆਈ ਸੁਣੀ। ਉਹ ਚਿਤੌੜਗੜ੍ਹ ਰਿਆਸਤ ਤੋਂ ਚੱਲਿਆ, ਅਹਿਲਕਾਰ ਸਿਪਾਹੀ ਨਾਲ ਲੈ ਕੇ ਕੰਚੀ ਪਹੁੰਚ ਗਿਆ। ਜਦੋਂ ਮੋਹਰੇ ਵੇਖਿਆ, ਪਹਿਲਾਂ ਉਹਦੇ ਮਨ ਚ ਆਉਂਦਾ ਵੀ ਜਿਹਦੇ ਰਾਜੇ ਚੇਲੇ ਹੋਣ ਉਹਦਾ ਤਾਂ ਮੰਦਰ ਵੱਡਾ ਹੋਣਾ, ਜਿਹਦੇ ਰਾਜੇ ਰਾਣੀਆਂ ਚੇਲੇ ਹੋਣ ਉਹਦਾ ਤਾਂ ਮੰਦਰ ਵੱਡਾ ਬਣਨਾ ਚਾਹੀਦਾ। ਪੁੱਛਦਾ ਕਿ ਰਵਿਦਾਸ ਦਾ ਮੰਦਰ ਕਿੱਥੇ ਹੈ? ਉਹਨੇ ਕਿਹਾ ਰਵਿਦਾਸ ਦਾ ਕੋਈ ਮੰਦਰ ਨਹੀਂ। ਕਹਿੰਦਾ ਕਿਉਂ? ਕਹਿੰਦੇ ਉਹ ਤਾਂ ਜੋੜੇ ਗੰਢਦੇ ਨੇ, ਕੁੱਲੀ ਵਿੱਚ ਰਹਿੰਦੇ ਨੇ, ਆਹ ਰਸਤਾ ਜਿਹੜਾ ਗੰਗਾ ਨੂੰ ਜਾਂਦਾ ਉਹਦੇ ਉੱਤੇ ਤੈਨੂੰ ਸੱਜੇ ਹੱਥ ਮਿਲ ਜਾਏਗਾ। ਰਾਜਾ ਚਲਾ ਗਿਆ, ਜਾ ਕੇ ਵੇਖਦਾ ਕੀ ਹੈ, ਜੋੜੇ ਗੰਢ ਰਹੇ ਨੇ, ਦੋ ਚਾਰ ਬੰਦੇ ਮੋਹਰੇ ਬੈਠੇ ਨੇ, ਕੋਈ ਨਹੀਂ ਬੋਲ ਰਿਹਾ, ਚੁੱਪਚਾਪ ਜਾ ਕੇ ਉਹ ਵੀ ਬਹਿ ਗਿਆ। ਜੋੜੇ ਗੰਢਾਉਣ ਦੀ ਇੱਕੋ ਭੇਟਾ ਹੈ, ਗੰਢਾਉਣ ਵਾਲਿਆ ਚੁੱਪ ਕਰਕੇ ਬੈਠ, ਜੇ ਤੂੰ ਰਵਿਦਾਸ ਨੂੰ ਸੁਣ ਲਿਆ ਤੇਰੇ ਅੰਦਰ ਦਾ ਚਿੱਤ ਰੱਬ ਨਾਲ ਗੰਢਿਆ ਜਾਏਗਾ। ਕੱਲਾ ਬਾਹਰੋਂ ਜੋੜੇ ਨਹੀਂ ਗੰਢਦੇ, ਟੁੱਟੀਆਂ ਹੋਈਆਂ ਸੁਰਤਾਂ ਵੀ ਰੱਬ ਨਾਲ ਗੰਢ ਰਹੇ ਨੇ। ਬੜੇ ਪਿਆਰ ਵਿੱਚ ਬੈਠੇ ਜੋੜਾ ਗੰਢਿਆ ਜਾ ਰਿਹਾ। ਬਹਿ ਗਿਆ ਉਹ ਆ ਕੇ ਰਾਜਾ ਵੀ। ਰਾਜਾ ਬੈਠੇ, ਹੁਣ ਰਾਜੇ ਨੂੰ ਇੱਕ ਮਿੱਠੀ ਜਿਹੀ ਆਵਾਜ਼ ਸੁਣਾਈ ਦੇ ਰਹੀ, ਬੋਲ ਨਹੀਂ ਰਹੇ ਰਵਿਦਾਸ, ਜੋੜੇ ਗੰਢ ਰਹੇ ਨੇ। ਜੋ ਹਮ ਬੰਦੇ ਮੋਹ ਫਾਂਸ, ਹਮ ਪ੍ਰੇਮ ਬੰਧਨ ਤੁਮ ਬੰਦੇ, ਆਪਨ ਛੁੱਟਨ ਕੋ ਯਤਨ ਕਰੋ, ਹਮ ਛੁੱਟੇ ਤੁਮ ਆਰਾਧੇ। ਇਹ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ। ਜਦੋਂ ਜੋੜੇ ਗੰਢ ਦਿੱਤੇ, ਉਹ ਬੰਦੇ ਉੱਠ ਕੇ ਚਲੇ ਗਏ। ਰਵਿਦਾਸ ਮਹਾਰਾਜ ਨੇ ਅੱਖਾਂ ਖੋਲੀਆਂ, ਸਾਹਮਣੇ ਵੇਖਿਆ ਰਾਜਿਆਂ ਵਾਲੀ ਪੋਸ਼ਾਕ ਪਾਈ ਹੈ, ਦੋ ਚਾਰ ਸਿਪਾਹੀ ਖੜੇ ਨੇ, ਘੋੜੇ ਖੜੇ ਨੇ। ਅਦਬ ਨਾਲ ਕਿਹਾ, ਰਾਜਨ ਆਓ, ਕਿੱਥੋਂ ਆਏ? ਜੀ ਮੈਂ ਰਿਆਸਤ ਚਿਤੌੜਗੜ੍ਹ ਤੋਂ ਆਇਆ। ਦੱਸੋ। ਕਹਿਣ ਲੱਗੇ ਜੀ ਮੈਂ ਵੀ ਰੱਬ ਨੂੰ ਮਿਲਣਾ। ਰਵਿਦਾਸ ਮਹਾਰਾਜ ਬੜੇ ਮੁਸਕਰਾ ਕੇ ਬੋਲੇ, ਖੁਸ਼ ਹੋ ਕੇ ਬੋਲੇ, ਕਹਿਣ ਲੱਗੇ ਅੱਜ ਹੀ ਮਿਲਣਾ ਹੈ? ਕੋਲ ਹੋ ਗਿਆ, ਹਾਂਜੀ ਅੱਜ ਹੀ ਮਿਲਾ ਦਿਓ। ਮੁਸਕਰਾ ਪਿਆ ਰਵਿਦਾਸ ਮਹਾਰਾਜ, ਹੱਸ ਕੇ ਬੋਲੇ, ਅੱਜ ਹੀ ਮਿਲਣਾ ਹੈ? ਹਾਂ ਮਹਾਰਾਜ ਅੱਜ ਹੀ ਮਿਲਾ ਦਿਓ। ਕਹਿੰਦੇ ਰੱਬ ਨੂੰ ਹੁਣੇ ਹੀ ਮਿਲਣਾ। ਰਾਜਾ ਤੇ ਹੈਰਾਨ ਹੋ ਗਿਆ, ਮੈਂ ਤੇ ਸੈਂਕੜਿਆਂ ਦੇ ਡੇਰਿਆਂ ਤੇ ਗਿਆ, ਕਦੇ ਕਿਸੇ ਨੇ ਮਿਲਾਇਆ ਹੀ ਨਹੀਂ। ਲੋਕੀ ਜਪ ਤਪ ਦੱਸਦੇ ਰਹੇ, ਕੋਈ ਵਿਧੀਆਂ ਦੱਸਦਾ ਰਿਹਾ, ਕੋਈ ਤਰੀਕੇ ਦੱਸਦਾ ਰਿਹਾ, ਰੱਬ ਐ ਮਿਲਦਾ, ਇਸ ਤਰ੍ਹਾਂ ਮਿਲਦਾ, ਕੋਈ ਤਰੀਕੇ ਤੇ ਵਿਧੀਆਂ ਦੱਸਦੇ ਰਹੇ। ਪਹਿਲਾ ਮਿਲਿਆ ਜਿਹੜਾ ਰਵਿਦਾਸ ਕਹਿੰਦਾ ਹੁਣੇ ਮਿਲਣਾ ਰੱਬ ਨੂੰ, ਅੱਜ ਹੀ ਮਿਲਣਾ, ਅਵੀ ਮਿਲਣਾ। ਰਾਜਾ ਹੱਥ ਜੋੜ ਕੇ ਕਹਿੰਦਾ ਜੀ ਹੁਣੇ ਮਿਲਾ ਦਿਓ।
ਹੁਣ ਸੁਣਿਓ ਸਾਧ ਸੰਗਤ, ਜਦੋਂ ਕਿਹਾ ਹੁਣੇ ਮਿਲਣਾ ਰੱਬ ਨੂੰ, ਰਾਜਾ ਕਹਿੰਦਾ ਹੁਣੇ ਮਿਲਾ ਦਿਓ, ਤਾਂ ਜਿਹੜੇ ਮਿੱਟੀ ਦੇ ਕੁੰਡੇ ਵਿੱਚ ਪਾਣੀ ਭਰਿਆ ਨਾ, ਪੁਰਾਣੇ ਚਮੜੇ ਦੇ ਜੋੜਿਆਂ ਦੇ ਛਿੱਪਰ ਭਿੰਤੇ ਹੋਏ ਨੇ, ਤੁਸੀਂ ਕਦੇ ਜੋੜੇ ਗੰਢਦੇ ਵੇਖੇ ਹੋਵੋਗੇ, ਉਹ ਚਮੜੇ ਦੇ ਛਿੱਪਰ ਭਿੰਤੇ ਹੁੰਦੇ ਨੇ, ਜਿੱਥੋਂ ਟੁੱਟਿਆ ਉੱਥੇ ਰੱਖ ਕੇ ਗੰਢਦੇ। ਉਹ ਜਿਸ ਕੁੰਡੇ ਵਿੱਚ ਛਿੱਪਰ ਭਿੰਤੇ ਹੋਏ ਨੇ ਪੁਰਾਣੇ ਚਮੜੇ ਦੇ, ਉਹਦੇ ਵਿੱਚੋਂ ਚੁਲਾ ਭਰ ਕੇ ਕਹਿੰਦੇ ਲੈ ਰਾਜਨ, ਜਲ ਛਕ ਅੰਮ੍ਰਿਤ ਜਲ, ਹੁਣੇ ਮਿਲਾ ਦਿੰਦੇ ਰੱਬ ਨੂੰ। ਜਲ ਛਕ ਰਾਜਨ, ਅੰਮ੍ਰਿਤ ਜਲ ਛਕ, ਰੱਬ ਨੂੰ ਹੁਣੇ ਮਿਲਾ ਦੇ। ਉਹਨੇ ਚੁਲਾ ਭਰਿਆ, ਵੇਖਿਆ ਚੁਲੀ ਮੂਹਰੇ ਹੱਥ ਕਰ ਲਏ, ਜਦੋਂ ਹੱਥਾਂ ਵਿੱਚੋਂ ਜਲ ਪਿਆ, ਉਹ ਤਾਂ ਲਾਲ ਰੰਗ ਦਾ ਚਮੜੇ ਦਾ ਪਾਣੀ ਹੈ। ਚਿੱਤ ਵਿੱਚ ਘਿਰਨਾ ਆ ਗਈ, ਉਹ ਗੰਦਾ ਪਾਣੀ ਪਿਲਾਉਣ ਲੱਗਾ। ਇਹ ਕਿਹੜਾ ਤਰੀਕਾ ਰੱਬ ਮਿਲਾਉਣ ਦਾ? ਰੱਬ ਮਿਲਾਉਣ ਦਾ ਇਹ ਕਿਹੜਾ ਤਰੀਕਾ ਹੋਇਆ? ਮਹਾਰਾਜ ਮੁਸਕਰਾ ਕੇ ਬੋਲੇ, ਪੀ ਲਾ ਰਾਜਨ, ਛਕ ਲਾ। ਮੂੰਹ ਤੱਕ ਲਿਜਾਉਂਦਿਆਂ ਲਿਜਾਉਂਦਿਆਂ ਉਹਨੇ ਸਾਰਾ ਹੀ ਡੋਲ ਲਿਆ, ਇੱਕ ਬੂੰਦ ਨਹੀਂ ਪੀਤੀ। ਰਵਿਦਾਸ ਚੁੱਪ ਹੋ ਗਏ। ਕਿਉਂ? ਰਾਜਾ ਬਚਨ ਨਹੀਂ ਕਮਾ ਸਕਿਆ। ਇੱਕ ਚੀਜ਼ ਯਾਦ ਰੱਖਿਓ, ਪੁੰਨ, ਦਾਨ, ਸੇਵਾ, ਸਿਮਰਨ ਸਭ ਕਰਮਾਂ ਨਾਲੋਂ ਉੱਤਮ ਕਰਮ ਪਤਾ ਕੀ ਆ? ਗੁਰੂ ਦਾ ਬਚਨ ਮੰਨਣਾ। ਜੇ ਗੁਰੂ ਦਾ ਬਚਨ ਨਾ ਮੰਨੀਏ, ਸਾਰੀ ਸੇਵਾ ਫੇਲ ਹੈ। ਬਚਨ ਉੱਤੇ ਡਿਪੈਂਡ ਹੈ, ਜੋ ਗੁਰੂ ਨੇ ਬਚਨ ਕਿਹਾ ਉਹ ਮੰਨਣਾ ਪੈਣਾ, ਫਿਰ ਗੁਰੂ ਦੇ ਸ਼ਬਦ ਦਾ ਅਸਰ ਹੁੰਦਾ ਹੈ। ਅਦਰਵਾਈਜ਼ ਬਚਨ ਨਹੀਂ ਮੰਨਿਆ, ਸ਼ਬਦ ਦਾ ਬਿਲਕੁਲ ਅਸਰ ਨਹੀਂ ਹੋਏਗਾ। ਦੋ ਚੀਜ਼ਾਂ ਨੇ, ਇੱਕ ਗੁਰੂ ਦਾ ਬਚਨ, ਇੱਕ ਗੁਰੂ ਦਾ ਸ਼ਬਦ। ਬਹੁਤ ਨੇ ਜਿਹੜੇ ਕਹਿੰਦੇ ਅਸੀਂ ਨਾਮ ਭਜਨ ਉੱਥੋਂ ਲਿਆ ਹੋਇਆ, ਅਸੀਂ ਨਾਮ ਭਜਨ ਉੱਥੋਂ ਲਿਆ ਹੋਇਆ। ਲੈਣ ਨਾਲ ਕੀ ਹੁੰਦਾ ਹੈ? ਜਿੱਥੋਂ ਮਰਜ਼ੀ ਨਾਮ ਭਜਨ ਲੈ ਲਓ, ਜਦੋਂ ਤੱਕ ਜਪੋਗੇ ਨਹੀਂ, ਜਦੋਂ ਤੱਕ ਬਚਨ ਨਹੀਂ ਮੰਨੋਗੇ, ਉਦ ਤੱਕ ਕੁਝ ਵੀ ਨਹੀਂ ਹੋਏਗਾ। ਇਹਨੂੰ ਹੋਰ ਧਿਆਨ ਨਾਲ ਸੁਣਿਓ, ਬਚਨ ਤੇ ਸ਼ਬਦ ਕੀ ਹੈ? ਸ਼ਬਦ ਉਹ ਹੈ ਜਿਹੜਾ ਤੁਹਾਨੂੰ ਜਪਣ ਵਾਸਤੇ ਗੁਰੂ ਨੇ ਦਿੱਤਾ ਹੈ। ਚਾਹੇ ਸਤਨਾਮ ਜਪਦੇ ਹੋ, waheguru ਜਪਦੇ ਹੋ, ਹਰੀ ਕਹਿੰਦੇ ਹੋ, ਰਾਮ ਕਹਿੰਦੇ ਹੋ, ਅੱਲਾ ਕਹਿੰਦੇ ਹੋ, waheguru ਕਹਿੰਦੇ ਹੋ, ਗੋਬਿੰਦ ਕਹਿੰਦੇ ਹੋ, ਗੋਪਾਲ ਕਹਿੰਦੇ, ਵਿਠਲ ਕਹਿੰਦੇ, ਧਰਨੀ ਧਰ ਕਹਿ, ਨਾਰਾਇਣ ਕਹਿ ਰਿਹਾ, ਅੱਲਾ ਕਹਿ, ਇਹ ਸ਼ਬਦ ਹੈ। ਕਿਸੇ ਨੂੰ ਇੱਕ ਮਿਲਿਆ, ਕਿਸੇ ਨੂੰ ਦੋ ਜੋੜ ਕੇ ਦੇ ਦਿੱਤੇ, ਕਿਸੇ ਨੇ ਕਿਸੇ ਨੂੰ ਕਿਹਾ ਸੀ ਪੰਜ ਦੇ ਦਿੱਤੇ। ਪਰ ਇਹ ਨਾਮ ਭਜਨ ਲੈਣ ਨਾਲ ਨਹੀਂ ਕੁਝ ਹੋਏਗਾ ਜਿੰਨੀ ਦੇਰ ਜਪੋਗੇ ਨਹੀਂ। ਔਰ ਦੂਜੀ ਸਭ ਤੋਂ ਇੰਪੋਰਟੈਂਟ ਚੀਜ਼ ਬਚਨ, ਜਿਹਨੂੰ ਮਹਾਰਾਜ ਕਹਿੰਦੇ ਗੁਰ ਕਾ ਵਚਨ ਬਸੈ ਜੀ ਨਾਲੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਪਹ ਨ ਸਕੈ ਜਲ। ਸ਼ਬਦ ਕੀ ਹੈ? ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਰੱਬ ਦਾ ਦਿੱਤਾ ਨਾਮ ਜਪੋਗੇ, ਗੁਰੂ ਦਾ waheguru waheguru, ਸਤਨਾਮ ਹਰੀ ਰਾਮ ਅੱਲਾ, ਕੁਝ ਵੀ, ਉਹ ਤੁਹਾਡੇ ਕਰਮ ਕੱਟੇਗਾ।
ਤੇ ਜਿਹੜਾ ਬਚਨ ਹੈ ਉਹ ਕਰਮਾਂ ਤੋਂ ਬਚਾਏਗਾ। ਜਿਵੇਂ ਐਗਜ਼ਾਮਪਲ ਮੈਂ ਦੇ ਰਿਹਾ, ਹੁਣ ਤੁਹਾਡੀ ਪਕੜ ਚ ਆ ਜਾਣੀ ਗੱਲ। ਡਾਕਟਰ ਕੋਲ ਜਾ ਕੇ ਆਪਣਾ ਰੋਗ ਦੱਸਿਆ, ਡਾਕਟਰ ਕੀ ਦਿੰਦਾ? ਦੋ ਚੀਜ਼ਾਂ। ਇੱਕ ਦਿੰਦਾ ਦਵਾਈ, ਮੈਡੀਸਨ, ਕਿ ਆਹ ਖੁਰਾਕ ਦੇਤੀ ਸਵੇਰੇ, ਆ ਦੁਪਹਿਰੇ, ਆ ਸ਼ਾਮੀ। ਧਿਆਨ ਨਾਲ ਸੁਣਿਓ। ਇੱਕ ਚੀਜ਼ ਦਿੰਦਾ ਉਹ ਨਾਲ ਪਰਹੇਜ਼। ਮੈਂ ਤੈਨੂੰ ਦਵਾਈ ਦੇ ਦਿੱਤੀ ਹੈ, ਅਸਰ ਤਾਂ ਹੋਣਾ ਜੇ ਪਰਹੇਜ਼ ਰੱਖੋਗੇ। ਜੇ ਪਰਹੇਜ਼ ਨਾ ਰੱਖਿਆ, ਦਵਾਈ ਦਾ ਅਸਰ ਨਹੀਂ ਹੋਣਾ। ਇੱਕ ਵੀ ਡਾਕਟਰ ਮੈਨੂੰ ਵਿਖਾ ਦਿਓ ਜਿਹੜਾ ਤੁਹਾਨੂੰ ਸ਼ੂਗਰ ਦੀ ਦਵਾਈ ਦੇ ਕੇ ਕਵੇ ਜਿੰਨੀਆਂ ਮਰਜ਼ੀ ਗੁਲਾਬ ਜਾਮਣਾ ਖਾਓ। ਦਿਖਾ ਦਿਓ ਮੈਨੂੰ ਕੋਈ। ਜੇ ਕਹਿ ਰਿਹਾ ਤਾਂ ਬੇਈਮਾਨ ਹੈ। ਤੁਸੀਂ ਦਵਾਈ ਖਾ ਕੇ ਮਿੱਠਾ ਵੱਧ ਖਾ ਰਹੇ ਹੋ, ਤੁਹਾਡਾ ਇਲਾਜ ਨਹੀਂ ਹੋਏਗਾ। ਹਾਂ, ਗੁਲਾਬ ਜਾਮੁਨ ਲੋਕ ਖਾ ਲੈਂਦੇ ਨੇ, ਮੈਂ ਵੇਖਿਆ ਜਿਨ੍ਹਾਂ ਨੂੰ ਸ਼ੂਗਰ ਹੈ ਵਿਆਹ ਤੇ ਉਹ ਵੀ ਤਿੰਨ ਤਿੰਨ ਗੁਲਾਬ ਜਾਮਣਾ ਰੱਖੀ ਫਿਰਦੇ। ਤਾਂ ਮੈਂ ਉਹਨਾਂ ਨੂੰ ਕਹਿੰਦਾ ਇਹ ਮਿੱਠਾ, ਉਹ ਨਹੀਂ ਅੱਜ ਗੋਲੀ ਖਾਧੀ ਹੋਈ ਹੈ। ਅੱਛਾ, ਗੋਲੀ ਤੁਸੀਂ ਖਾ ਲਓ, ਮਿੱਠਾ ਠੀਕ ਹੈ, ਉਹਨੇ ਐਡਜਸਟ ਹੋ ਜਾਣਾ, ਪਰ ਤੁਸੀਂ ਉਹ ਬਿਮਾਰੀ ਤੋਂ ਮੁਕਤ ਨਹੀਂ ਹੋ ਸਕਦੇ, ਉਹਨੇ ਵਧਣਾ। ਕਿਉਂ? ਤੁਸੀਂ ਪਰਹੇਜ਼ ਨਹੀਂ ਰੱਖਿਆ। ਇੱਕ ਵੀ ਡਾਕਟਰ ਵਿਖਾ ਦਿਓ ਜਿਹੜਾ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਦੇ ਕੇ ਕਹੇ ਬ੍ਰੈਡ ਪਕੌੜੇ ਜਿੰਨੇ ਮਰਜ਼ੀ ਖਾਓ। ਲੋਕੀ ਤਾਈਓ ਬਿਮਾਰ ਰਹਿੰਦੇ ਨੇ, ਕਿਉਂ? ਪਰਹੇਜ਼ ਨਹੀਂ ਰੱਖਦੇ। ਡਾਕਟਰ ਨੇ ਕੱਲੀ ਦਵਾਈ ਥੋੜੀ ਦਿੱਤੀ ਹੈ, ਪਰਹੇਜ਼ ਦਿੱਤਾ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖ। ਗੁਰੂ ਕੱਲਾ ਸ਼ਬਦ ਨਹੀਂ ਦਿੰਦਾ ਜਪਣ ਲਈ, ਨਾਲ ਪਰਹੇਜ਼ ਦਿੰਦਾ ਬਚਨ। ਆਹ ਕਰਨਾ, ਆ ਨਹੀਂ ਕਰਨਾ। ਜੇ ਮੰਨ ਲਓਗੇ ਤਰ ਜਾਓਗੇ, ਜੇ ਬਚਨ ਨਹੀਂ ਮੰਨਿਆ ਫਿਰ ਕੋਈ ਸ਼ਬਦ ਦਾ ਅਸਰ ਨਹੀਂ। ਰਾਜਾ ਬਚਨ ਮੰਨਣ ਵਿੱਚ ਫੇਲ ਹੋ ਗਿਆ। ਰਵਿਦਾਸ ਮਹਾਰਾਜ ਨੇ ਬਚਨ ਦਿੱਤਾ ਝੋਲਾ ਭਰ ਕੇ, ਲੈ ਵੇ ਰਾਜਨ ਛਕ। ਉਹ ਬਚਨ ਮੰਨਣ 'ਚ ਫੇਲ ਹੋ ਗਿਆ, ਨਹੀਂ ਛਕ ਸਕਿਆ। ਮਨ 'ਚ ਘਿਰਨਾ ਆ ਗਈ, ਗੰਦਾ ਪਾਣੀ ਪਿਲਾਉਣ ਲੱਗਾ, ਇਹ ਤਾਂ ਕੁੰਡੇ ਦਾ ਚਮੜੇ ਦਾ ਗੰਦਾ ਪਾਣੀ ਹੈ। ਬਚਨ ਨਹੀਂ ਮੰਨ ਸਕਿਆ। ਜੇ ਬਚਨ ਮੰਨ ਲੈਂਦਾ ਉਹਨੇ ਪਾਰ ਲੰਘ ਜਾਣਾ ਸੀ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਸੰਤੋ ਸਾਗਰ ਪਾਰ ਉਤਰੀਐ। ਪੜੋ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਭਾਈ ਜੇ ਕੋ ਬਚਨ ਕਮਾ ਲਵੇ ਉਹ ਗੁਰ ਪ੍ਰਸਾਦ ਨਾਲ ਤਰ ਜਾਂਦਾ, ਜੇ ਬਚਨ ਨਾ ਕਮਾਵੇ ਰਹਿ ਜਾਂਦਾ। ਰਾਜਾ ਬਚਨ ਨਹੀਂ ਕਮਾ ਸਕਿਆ। ਰਵਿਦਾਸ ਮਹਾਰਾਜ ਚੁੱਪ ਕਰ ਗਏ, ਕਹਿਣ ਲੱਗੇ ਬਚਨ ਹੀ ਨਹੀਂ ਕਮਾ ਸਕੇ, ਇਹਨੂੰ ਸ਼ਬਦ ਕੀ ਦੇਣਾ? ਸ਼ਬਦ ਉਹਨੂੰ ਦੇਈਦਾ ਜਿਹੜਾ ਬਚਨ ਕਮਾਵੇ। ਤੁਹਾਡੇ 'ਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਨੂੰ ਪਤਾ ਹੋਏਗਾ, ਪੰਜ ਪਿਆਰੇ ਪਹਿਲਾਂ ਬਚਨ ਦਿੰਦੇ ਨੇ, ਆਹ ਰਹਿਤ ਰੱਖਣੀ ਹੈ, ਆਹ ਬਜਰ ਕਰੈਤਾਂ ਨੇ, ਆਹ ਕੰਮ ਨਹੀਂ ਕਰਨਾ। ਅੱਛਾ, ਜਦੋਂ ਇਹ ਸਭ ਕੁਝ ਰਹਿਤ ਸੁਣਾ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਉਹ ਕਹਿੰਦੇ ਨੇ ਜਿਹਨੂੰ ਮਨ ਕਰਦਾ ਉਹ ਰੁਕ ਲਵੇ। ਪਹਿਲਾਂ ਰਹਿਤ ਦੱਸੀ, ਬਜਰ ਕਰਹਿਤ ਦੱਸੀ, ਆਹ ਨਹੀਂ ਕਰਨਾ, ਆਹ ਕਰਨਾ। ਉਹ ਦੱਸ ਕੇ ਕਿਹਾ ਜਿਹਨੂੰ ਪਰਵਾਨ ਹੈ ਉਹ ਬਹਿ ਜਾਓ, ਜਿਹਨੂੰ ਨਹੀਂ ਪਰਵਾਨ ਕੋਈ ਮਜਬੂਰੀ ਚ ਆਇਆ ਉਹ ਚਲੋ। ਕਿਉਂਕਿ ਪਹਿਲਾਂ ਬਚਨ ਬਾਅਦ ਵਿੱਚ ਸ਼ਬਦ।
ਰਾਜਾ ਬਚਨ ਹੀ ਨਹੀਂ ਕਮਾ ਸਕਿਆ, ਰਵਿਦਾਸ ਮਹਾਰਾਜ ਨੇ ਸ਼ਬਦ ਨਹੀਂ ਦਿੱਤਾ, ਚੁੱਪ ਕਰ ਗਏ। ਉਹ ਥੋੜੀ ਦੇਰ ਬਾਅਦ ਉੱਠ ਕੇ ਚਲਾ ਗਿਆ। ਜਾਂਦਿਆਂ ਜਾਂਦਿਆਂ ਰਸਤੇ 'ਚ ਪਤਾ ਕੀ ਕਹਿੰਦਾ, ਬਚ ਗਏ, ਗੰਦਾ ਪਾਣੀ ਪਿਲਾਉਣ ਲੱਗਾ ਸੀ। ਇਹਨੂੰ ਵੱਡੇ ਵੱਡੇ ਰਾਜੇ ਗੁਰੂ ਮੰਨੀ ਜਾਂਦੇ ਨੇ, ਰਾਜੇ ਦੀ ਲੜਕੀ ਨੇ ਗੁਰੂ ਧਾਰ ਲਿਆ, ਇਹ ਕਾਹਦਾ ਗੁਰੂ ਹੈ? ਗੰਦਾ ਪਾਣੀ ਪਿਲਾਉਣ ਲੱਗਾ ਸੀ। ਵਾਪਸ ਆਪਣੀ ਰਿਆਸਤ ਗਿਆ, ਜਾ ਕੇ ਉਹਨੇ ਪੁਸ਼ਾਕ ਲਾਹੀ ਆਪਣੀ, ਕਿਉਂਕਿ ਉਹ ਵਾਕਿਆ ਚਮੜੇ ਵਾਲਾ ਪਾਣੀ ਸੀ, ਉਹਦੇ ਨਾਲ ਪੂਰੇ ਕਫ ਲਾਲ ਹੋ ਗਏ, ਦਾਗ ਪੈ ਗਏ। ਉਹਨੇ ਪੁਸ਼ਾਕ ਲਾਹ ਕੇ ਸੁੱਟੀ ਤੇ ਧੋਬੀ ਨੂੰ ਕਹਿੰਦਾ, ਇਹ ਮੁੜ ਕੇ ਨਹੀਂ ਮੈਂ ਪਾਉਣੀ, ਤੂੰ ਰੱਖ ਲੈ। ਰਾਜੇ ਦੇ ਕੱਪੜੇ ਧੋਣ ਵਾਲਾ ਜਿਹੜਾ ਧੋਬੀ ਹੈ, ਆਹ ਪੁਸ਼ਾਕ ਤੂੰ ਰੱਖ ਲਈ, ਮੁੜ ਕੇ ਨਹੀਂ ਮੈਂ ਪਾਉਣੀ, ਦਾਗ ਪੈ ਗਏ ਨੇ। ਧੋਬੀ ਬੜੀ ਖੁਸ਼ੀ ਨਾਲ ਉਹ ਪੁਸ਼ਾਕ ਲੈ ਗਿਆ। ਰਾਜੇ ਵਾਲੀ ਪੁਸ਼ਾਕ ਲਿਜਾ ਕੇ ਉਹਨੇ ਘਰ ਵਾਲੀ ਨੂੰ ਕਿਹਾ ਧੋਬਣ ਨੂੰ, ਧੋਣ ਲੱਗਿਆਂ ਆਹ ਪੁਸ਼ਾਕ ਧਿਆਨ ਨਾਲ ਧੋ ਕੇ ਰੱਖ ਲਈ, ਇਹ ਰਾਜੇ ਨੇ ਆਪਾਂ ਨੂੰ ਦੇਤੀ ਹੈ, ਕਦੇ ਵਿਆਹ ਸ਼ਾਦੀ ਤੇ ਪਾਵਾਂਗੇ। ਉਹਨੇ ਕਿਹਾ, ਜੀ ਤੁਹਾਨੂੰ ਕਿਉਂ ਦੇਤੀ? ਰਾਜੇ ਨੇ ਆਪਣੀ ਰਾਜਿਆਂ ਵਾਲੀ ਪੁਸ਼ਾਕ ਤੁਹਾਨੂੰ ਕਿਉਂ ਦੇਤੀ? ਉਹਨੇ ਕਿਹਾ, ਸੁਣਿਆ ਆ ਉਹ ਕਿਤੇ ਇੱਧਰ ਕੰਚੀ ਗਏ ਸੀ, ਕੋਈ ਸ਼੍ਰੀ ਗੋਵਰਧਨਪੁਰ ਰਵਿਦਾਸ ਜੀ ਰਹਿੰਦੇ ਨੇ, ਉਹਨਾਂ ਕੋਲ ਗਏ, ਉਹ ਕਹਿੰਦੇ ਗੰਦਾ ਪਾਣੀ ਪਿਲਾਉਣ ਲੱਗੇ ਸੀ, ਪਾਣੀ ਦੇ ਦਾਗ ਪੈ ਗਏ, ਰਾਜੇ ਨੇ ਪੀਤਾ ਨਹੀਂ, ਇਹ ਪੁਸ਼ਾਕ ਤਾਂ ਉਹਨਾਂ ਲਾਹ ਕੇ ਸੁੱਟ ਦਿੱਤੀ। ਧੋਬਣ ਭਾਵਨਾ ਵਾਲੀ ਸੀ, ਉਹਦੇ ਚਿੱਤ ਵਿੱਚ ਖਿਆਲ ਆਇਆ, ਇਹ ਭਗਤ ਮਾਲ ਵਿੱਚ katha ਆਈ ਕਿ ਉਹ ਧੋਬਣ ਦੇ ਮਨ 'ਚ ਭਾਵਨਾ ਪੈਦਾ ਹੋ ਗਈ। ਉਹਨੇ ਕਿਹਾ, ਜਿਸ ਨੂੰ ਰਾਜਿਆਂ ਦੀਆਂ ਧੀਆਂ ਨੇ ਗੁਰੂ ਬਣਾਇਆ ਹੋਵੇ, ਰਾਜੇ ਨੇ ਗੁਰੂ ਬਣਾਇਆ ਹੋਵੇ, ਜਿਹਦੇ ਕੋਲ ਐਡੀ ਦੂਰ ਰੱਬ ਲੱਭਣ ਰਾਜਾ ਗਿਆ, ਇਹਦਾ ਮਤਲਬ ਕੁਝ ਨਾ ਕੁਝ ਤੇ ਹੋਣਾ। ਜੇ ਉਹ ਜਲ ਪਿਲਾਉਣ ਲੱਗੇ ਸੀ, ਕੁਝ ਨਾ ਕੁਝ ਤਾਂ ਉਸ ਜਲ ਵਿੱਚ ਹੋਣਾ ਹੋਵੇ ਨਾ, ਮੈਂ ਪੀ ਕੇ ਵੇਖਾਂ। ਉਹਨੇ ਦੋਵੇਂ ਕਫ ਪਾਣੀ ਵਿੱਚ ਡੋਬੇ, ਦੋਵਾਂ ਬਾਹਾਂ ਦੇ ਕਫ ਪਾਣੀ ਵਿੱਚ ਡੋਬ ਕੇ ਨਿਚੋੜ ਲਏ। ਪੂਰਾ ਨਹੀਂ ਨਿਚੜਿਆ, ਪਰ ਜਿੰਨੇ ਕੁ ਧੋਤੇ ਗਏ ਉਹਨੇ ਕਫ ਧੋ ਕੇ ਉਹ ਜਲ ਛਕ ਲਿਆ। ਕੁਝ ਤਾਂ ਹੋਏਗਾ ਜਿਹੜਾ ਰਵਿਦਾਸ ਪਿਲਾਉਣ ਲੱਗੇ, ਕੁਝ ਤਾਂ ਇਹਦੇ ਵਿੱਚ ਹੋਣਾ। ਉਹਨੇ ਪਾਣੀ ਵਿੱਚ ਧੋ ਕੇ ਉਹ ਕਫਾਂ ਦੇ ਦਾਗ ਪੀ ਗਈ। ਭਾਵਨਾ ਬਹੁਤ ਕੁਝ ਦੇ ਦਿੰਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਤੁਸੀਂ ਰੋਜ਼ ਗੁਰਦੁਆਰਿਆਂ 'ਚ ਸਵੇਰੇ ਸੁਣੋਗੇ। ਗੁਰਦੁਆਰੇ ਭੇਟਾ ਲੈ ਕੇ ਜਾਣੀ, ਉਹ ਗੁਰਦੁਆਰਾ ਚਲਾਉਣ ਵਾਸਤੇ ਹੁੰਦਾ ਹੈ। ਤੁਸੀਂ ਆ ਜਿਹੜੇ ਪੈਸੇ ਚੜਾਉਂਦੇ ਹੋ ਨਾ ਗੁਰਦੁਆਰੇ, ਇਹ ਗੁਰਦੁਆਰੇ ਦਾ ਪ੍ਰਬੰਧ ਚਲਾਉਣ ਲਈ ਆ, ਇਹ ਗੁਰੂ ਦੀ ਭੇਟਾ ਨਹੀਂ ਹੈ। ਇਹ ਤਾਂ ਬਿੱਲ ਬੁੱਲ ਬਿਜਲੀ ਦੇ ਦੇਣੇ ਨੇ, ਜਾਂ ਕੋਈ ਗ੍ਰੰਥੀ ਰੱਖਿਆ ਭਾਈ ਸਾਹਿਬ ਉਹਦੀ ਤਨਖਾਹ ਦੇਣੀ ਹੈ, ਜਾਂ ਕੋਈ ਹੋਰ ਮੇਨਟੇਨੈਂਸ ਕਰਨੀ, ਉਹਦੇ ਵਾਸਤੇ ਹੈ। ਇਹ ਗੁਰੂ ਦੀ ਭੇਟਾ ਨਹੀਂ। ਗੁਰੂ ਦੀ ਭੇਟਾ ਕੀ ਹੈ? ਰੋਜ਼ ਆਵਾਜ਼ ਆਏਗੀ, ਗੁਰਦੁਆਰੇ ਲਾਏ ਭਾਵਨੀ। ਭਾਈ ਗੁਰਦੁਆਰੇ ਭਾਵਨਾ ਲੈ ਕੇ ਆਓ, ਜੇ ਗੁਰੂ ਕੋਲ ਆਉਣਾ ਭਾਵਨਾ ਨਾਲ ਆਓ। ਭਾਵਨਾ ਸਭ ਤੋਂ ਵੱਡੀ ਭੇਟ ਹੈ, ਸ਼ਰਧਾ।